ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਵੇਲੇ ਮਾਛੀਵਾਲਾ ਦੇ ਪਿੰਡ ਦੇ ਬਾਹਰ ਖੜੇ। ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਪੰਜਾਬ ਦਾ, ਹੜ੍ਹਾਂ ਨੇ ਅਜਨਾਲੇ ਦਾ ਬਹੁਤ ਨੁਕਸਾਨ ਕੀਤਾ। ਸਾਡੀਆਂ ਫਸਲਾਂ ਵੀ ਗਈਆਂ, ਸਾਡੇ ਡੰਗਰ ਵੱਛਾ ਵੀ ਗਿਆ, ਸਾਡੀਆਂ ਸੜਕਾਂ, ਹਸਪਤਾਲ ਸਭ ਕੁਝ ਬਰਬਾਦ ਹੋ ਗਿਆ। ਪਰ ਸਾਡੇ ਕੁਝ ਬਹੁਤ ਪਿਆਰੇ ਜੀ ਜਿਹੜੇ ਸੀਗੇ, ਬਹੁਤ ਪਿਆਰੇ ਸਾਡੇ ਸਾਥੀ ਜਿਹੜੇ ਸੀ, ਉਹ ਵੀ ਸਾਨੂੰ ਸਾਥ ਛੱਡ ਗਏ, ਹੜ੍ਹਾਂ ਦੇ ਵਿੱਚ ਰੁੜ ਗਏ। ਇੱਥੇ ਹੀ ਸਰਦਾਰ ਅਜੀਤ ਸਿੰਘ ਹੋਣੀ ਜਿਹੜੇ ਜਦੋਂ ਪਾਣੀ ਆਇਆ ਸਤਾਈ ਤਰੀਕ ਨੂੰ ਤੇ ਉਦੋਂ ਪਾਣੀ ਦੇ ਵਿੱਚ ਉਹ ਰੁੜ ਗਏ ਸੀਗੇ। ਉਹਨਾਂ ਦੀ ਲਾਸ਼ ਵੀ ਤਿੰਨ ਚਾਰ ਦਿਨ ਬਾਅਦ ਮਿਲੀ ਤੇ ਉਹਨਾਂ ਦਾ ਅਸੀਂ ਪੋਸਟਮਾਰਟਮ ਕਰਾ ਕੇ ਤੇ ਅੱਜ ਸਰਕਾਰ ਵੱਲੋਂ ਮੈਂ ਚਾਰ ਲੱਖ ਰੁਪਈਆ, ਉਹਨਾਂ ਦੀ ਪਤਨੀ ਮੇਰੇ ਕੋਲ ਖੜ੍ਹੇ ਆ, ਉਹਨਾਂ ਦਾ ਬੇਟਾ ਖੜਾ, ਉਹਨਾਂ ਨੂੰ ਚਾਰ ਲੱਖ ਰੁਪਈਆ ਅਸੀਂ ਮਦਦ ਦਿੱਤੀ ਹੈ। ਕੋਈ ਨਹੀਂ, ਆਪਾਂ ਸਰਕਾਰ ਵੱਲੋਂ ਮਦਦ ਕਰਾਵਾਂਗੇ। ਗੱਲ ਇਹ ਕਿ ਹੜ੍ਹਾਂ ਨੇ ਬਹੁਤ ਨੁਕਸਾਨ ਕਰਤਾ, ਤੁਹਾਡੇ ਘਰ ਦਾ ਜੀ ਚਲ ਗਿਆ, ਇਹ ਤੇ ਅਫਸੋਸ ਅਫਸੋਸ ਵਾਲੀ ਗੱਲ ਹੈ, ਬੰਦਾ ਤੇ ਵਾਪਸ ਨਹੀਂ ਆ ਸਕਦਾ। ਪਰ ਅਸੀਂ ਜਿੱਥੇ ਜਿੱਥੇ ਘਟਨਾ ਵਾਪਰੀ ਹੈ, ਚਾਰ ਚਾਰ ਲੱਖ ਰੁਪਈਆ ਜਿਹੜਾ ਉਹ ਦੇ ਰਹੇ ਹਾਂ। ਉਹ ਮੈਂ ਚੈੱਕ ਲੈ ਕੇ ਆਇਆ ਸੀਗਾ, ਮੈਂ ਕਿਹਾ ਚਲੋ ਤੁਹਾਨੂੰ ਦੇ ਦਿੰਦੇ ਹਾਂ, ਪਰ ਤੁਹਾਡੇ ਨਾਲ ਭੈਣ ਜੀ ਬਹੁਤ ਮਾੜੀ ਗੱਲ ਹੋਈ। ਆ ਜਾਓ, ਆ ਜਾਓ, ਆ ਜਾਓ।
ਚੁੱਪ ਚੁੱਪ ਚੁੱਪ।
ਨਾ ਨਾ ਨਾ, ਚੁੱਪ ਕਰੋ। ਹੁਣ ਨਹੀਂ ਭੈਣ ਜੀ, ਉਹਨਾਂ ਨੇ ਵਾਪਸ ਨਹੀਂ ਆਉਣਾ। ਬੇਟਾ ਆ ਜਾ, ਤੂੰ ਵੀ ਆ ਜਾ, ਆ ਜਾ, ਆ ਜਾ।
ਠੀਕ ਸਰ।
ਨਹੀਂ ਨਹੀਂ, ਲਓ ਲਓ, ਆ ਜਾਓ, ਲਓ, ਨਾ ਨਾ ਨਾ, ਕੋਈ ਨੀ। ਲਓ ਲਓ ਲਓ, ਲਓ। ਆਪਣਾ ਇੰਨਾ ਹੀ ਸਾਥ ਹੀ ਜ਼ਿੰਦਗੀ ਦਾ ਆਨਾ ਬਹਾਨਾ ਹੁੰਦਾ। ਕੋਈ ਨੀ, ਆਪਾਂ ਹੋਰ ਵੀ ਕੋਸ਼ਿਸ਼ ਕਰਾਂਗੇ, ਮੈਂ ਕੋਸ਼ਿਸ਼ ਕਰੂੰਗਾ ਹੋਰ ਵੀ ਮਦਦ ਦੀ। ਤੁਸੀਂ ਮਦਦ।